ਹਾਜ਼ਰ ਹੋਏ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਪੰਜਾਬੀ ਫਿਲਮਾਂ ਦੇ ਸੁਪਰਸਟਾਰ ਦਿਲਜੀਤ ਦੋਸਾਂਝ ਦੀ ਫਿਲਮ ਡਿਟੈਕਟਿਵ ਸ਼ੇਰਦਿਲ 20 ਜੂਨ ਨੂੰ Z5 ਤੇ ਰਿਲੀਜ਼ ਹੋਵੇਗੀ। ਡਿਟੈਕਟਿਵ ਸ਼ੇਰਦਿਲ ਫਿਲਮ ਵਿੱਚ ਦਿਲਜੀਤ ਦੋਸਾਂਝ ਇੱਕ ਅਜੀਬ ਜਾਸੂਸ ਦੀ ਭੂਮਿਕਾ ਵਿੱਚ ਨਜ਼ਰ ਆਉਣਗੇ। ਫਿਲਮ ਦੀ ਸ਼ੂਟਿੰਗ ਬੁਡਾਪੇਸਟ ਵਿੱਚ ਹੋਈ ਹੈ ਅਤੇ ਇਸ ਦਾ ਨਿਰਦੇਸ਼ਨ ਰਵੀ ਛਾਬੜੀਆ ਨੇ ਕੀਤਾ ਹੈ, ਜੋ ਕਿ ਨਿਰਦੇਸ਼ਨ ਵਜੋਂ ਉਹਨਾਂ ਦੀ ਪਹਿਲੀ ਫਿਲਮ ਹੈ। ਇਸ ਫਿਲਮ ਵਿੱਚ ਦਿਲਜੀਤ ਦੋਸਾਂਝ ਦੇ ਨਾਲ ਡਾਇਨਾ ਪੈਂਟੀ, ਬੋਮਨ ਇਰਾਨੀ, ਚੰਕੀ ਪਾਂਡੇ, ਰਤਨਾ ਪਾਠਕ ਸ਼ਾਹ, ਪਨੀਤਾ ਸੰਧੂ ਅਤੇ ਸੁਮੀਤ ਵਿਆਸ ਵਰਗੇ ਸ਼ਾਨਦਾਰ ਕਲਾਕਾਰ ਨਜ਼ਰ ਆਉਣਗੇ। ਫਿਲਮ ਦੀ ਕਹਾਣੀ ਅਲੀ ਅੱਬਾਸ ਜ਼ਫਰ, ਸਾਗਰ ਬਜਾਜ ਅਤੇ ਰਵੀ ਛਾਬੜੀਆ ਨੇ ਲਿਖੀ ਹੈ। ਇਸ ਫਿਲਮ ਦਾ ਨਿਰਮਾਣ ਅਲੀ ਅੱਬਾਸ ਜ਼ਫਰ ਨੇ ਆਪਣੀ ਪ੍ਰੋਡਕਸ਼ਨ ਕੰਪਨੀ ਦੇ ਬੈਨਰ ਹੇਠ ਕੀਤਾ ਹੈ। ਅਲੀ ਇਸ ਤੋਂ ਪਹਿਲਾਂ ਦਿਲਜੀਤ ਨਾਲ ਜੋਗੀ ਫਿਲਮ ਵੀ ਬਣਾ ਚੁੱਕੇ ਹਨ। ਅਲੀ ਅੱਬਾਸ ਜ਼ਫਰ ਨੇ ਕਿਹਾ, "ਜੋਗੀ ਵਿੱਚ ਦਿਲਜੀਤ ਨਾਲ ਕੰਮ ਕਰਨ ਤੋਂ ਬਾਅਦ ਮੈਨੂੰ ਯਕੀਨ ਸੀ ਕਿ ਸਾਨੂੰ ਦੁਬਾਰਾ ਇਕੱਠੇ ਕੰਮ ਕਰਨਾ ਚਾਹੀਦਾ ਹੈ। ਉਹ ਇੱਕ ਸ਼ਾਨਦਾਰ ਅਦਾਕਾਰ ਹਨ। ਇਹ ਫਿਲਮ ਤੁਹਾਨੂੰ ਹਸਾਏਗੀ ਵੀ ਅਤੇ ਤੁਹਾਨੂੰ ਸਸਪੈਂਸ ਭਰਪੂਰ ਰੱਖੇਗੀ।" ਸਹਿ ਨਿਰਮਾਤਾ ਹਿਮਾਂਸ਼ੂ ਮਹਿਰਾ ਨੇ ਦਿਲਜੀਤ ਦੀ ਪ੍ਰਸ਼ੰਸਾ ਕੀਤੀ ਹੈ ਅਤੇ ਕਿਹਾ ਹੈ ਕਿ ਬਹੁਤ ਘੱਟ ਕਲਾਕਾਰ ਕਾਮੇਡੀ ਨੂੰ ਇੰਨੀ ਆਸਾਨੀ ਨਾਲ ਨਿਭਾ ਪਾਉਂਦੇ ਹਨ। ਦਿਲਜੀਤ ਉਹਨਾਂ ਵਿੱਚੋਂ ਇੱਕ ਹੈ। ਉਹ ਬਹੁਤ ਮਿਹਨਤ ਨਾਲ ਆਪਣਾ ਕੰਮ ਕਰਦਾ ਹੈ। ਇਹ ਫਿਲਮ ਪਰਿਵਾਰ ਨਾਲ ਦੇਖਣ ਲਈ ਬਹੁਤ ਵਧੀਆ ਹੈ। ਤਾਂ ਦੋਸਤੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਂਝੇ ਕਰ ਸਕਦੇ ਹੋ। ਧੰਨਵਾਦ।